ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਡਾਕਟਰ ਅਮਨਦੀਪ ਸਿੰਘ ਸਿੱਧੂ, ਮੈਂ ਡੀਐਮ ਗੈਸਟ੍ਰੋਐਂਟਰੋਲੋਜਿਸਟ ਹਾਂ ਔਰ ਮੇਰੇ ਸੈਂਟਰ ਦਾ ਨਾਮ ਸਿੱਧੂ Liver and Gastro Super Speciality Centre ਹੈ, ਜਿਹੜਾ ਕਿ ਸ਼ੁਭਮ ਇਨਕਲੇਵ, ਬਟਾਲਾ ਰੋਡ, ਗੁਰਦਾਸਪੁਰ ਦੇ ਵਿੱਚ ਸਥਿਤ ਹੈ। ਅੱਜ ਇਸ ਵੀਡੀਓ ਰਸਤੇ ਮੈਂ ਇੱਕ ਇੰਪੋਰਟੈਂਟ ਇਨਫੋਰਮੇਸ਼ਨ ਸਭ ਨਾਲ ਸ਼ੇਅਰ ਕਰਨ ਜਾ ਰਿਹਾ। ਅੱਜ ਦਾ ਜਿਹੜਾ ਟੌਪਿਕ ਮੈਂ ਸਭ ਨਾਲ ਡਿਸਕਸ ਕਰਨਾ, ਉਹਦਾ ਨਾਮ ਹੈਗਾ ਅਲਸਰੇਟਿਵ ਕੋਲਾਈਟਿਸ। ਜੀ ਹਾਂ, ਇਸ ਨੂੰ ਇਨਫਲੇਮੇਟਰੀ ਬਾਉਲ ਡਿਜ਼ੀਜ਼ ਕਹਿੰਦੇ ਹਨ, ਜਿਹਦੀ ਅੱਗੇ ਸਬ ਡਿਵੀਜ਼ਨ ਜਿਸ ਨੂੰ ਅਲਸਰੇਟਿਵ ਕੋਲਾਈਟਿਸ ਦਾ ਨਾਮ ਦਿੱਤਾ ਗਿਆ ਹੈ। ਅਗਰ ਮੈਂ ਪੰਜਾਬੀ ਭਾਸ਼ਾ ਦੇ ਵਿੱਚ, ਆਮ ਇਨਸਾਨ ਦੀ ਭਾਸ਼ਾ ਦੇ ਵਿੱਚ ਇਸ ਨੂੰ ਡਿਸਕ੍ਰਾਈਬ ਕਰਾਂ, ਤਾਂ ਇਸ ਨੂੰ ਸੰਗ੍ਰਹਿਣੀ ਦੀ ਪ੍ਰੋਬਲਮ ਵੀ ਕਿਹਾ ਜਾਂਦਾ ਹੈ। ਸਭ ਨਾਲੋਂ ਇੰਪੋਰਟੈਂਟ ਚੀਜ਼ ਹੈ ਕਿ ਇਹ ਮਤਲਬ ਪੇਸ਼ੈਂਟ ਨੂੰ ਕਿੱਦਾਂ ਪਤਾ ਲੱਗੇਗਾ ਕਿ ਮੈਨੂੰ ਆਹ ਪ੍ਰੋਬਲਮ ਹੈ ਜਾਂ ਨਹੀਂ। ਦੇਖੋ, ਜਨਰਲੀ ਕੀ ਹੈ ਕਿ ਜਦੋਂ ਕਿਸੇ ਪੇਸ਼ੈਂਟ ਨੂੰ ਪੇਟ ਦੇ ਵਿੱਚ ਦਰਦ ਹੋਣਾ, ਬਾਰ-ਬਾਰ ਲੈਟਰਿੰਗ ਆਣਾ ਔਰ ਉਸ ਲੈਟਰਿੰਗ ਦੇ ਵਿੱਚ ਬਲੱਡ ਆਣਾ, ਇਹ ਤਿੰਨ ਇੰਪੋਰਟੈਂਟ ਲੱਛਣ ਹੈ ਇਸ ਬਿਮਾਰੀ ਦੇ। ਪਰ ਕਦੇ-ਕਦੇ ਕੀ ਹੁੰਦਾ ਹੈ ਕਿ ਅਗਰ ਇਹ ਸਿਰਫ ਤੇ ਸਿਰਫ ਸਾਡੇ ਕੋਲ ਮਤਲਬ ਹਫਤਾ, 10 ਦਿਨ ਜਾਂ 14 ਦਿਨ ਦਾ ਹੀ ਪੀਰੀਅਡ ਦੇ ਵਿੱਚ ਪੇਸ਼ੈਂਟ ਨੂੰ ਕੋਈ ਡਾਇਰੀਆ ਹੁੰਦਾ ਜਾਂ ਬਲੱਡ ਆਉਂਦਾ, ਤਾਂ ਉਸ ਨੂੰ ਅਸੀਂ ਅਲਸਰੇਟਿਵ ਕੋਲਾਈਟਿਸ ਦਾ ਨਾਮ ਨਹੀਂ ਦੇ ਸਕਦੇ। ਹਾਂ, ਅਗਰ ਪੇਸ਼ੈਂਟ ਨੂੰ ਬਾਰ-ਬਾਰ ਇਹ ਪ੍ਰੋਬਲਮ ਆਉਂਦੀ ਹੈ ਜਾਂ ਕਾਫੀ ਲੰਮੇ ਸਮੇਂ ਤੋਂ, ਕੋਈ 1 ਸਾਲ, ਕੋਈ 1 ਮਹੀਨਾ ਜਾਂ 2 ਮਹੀਨੇ ਜਾਂ 3 ਮਹੀਨੇ ਜਾਂ ਈਵਨ ਲੰਮਾ ਸਮਾਂ, ਤਾਂ ਮੈਂ ਇਸ ਲੋਕਾਂ ਨੂੰ ਕਹੂੰਗਾ ਕਿ ਤੁਸੀਂ ਇੱਕ ਵਾਰ ਆਪਣੇ ਲਾਗੇ ਦੇ ਗੈਸਟ੍ਰੋਐਂਟਰੋਲੋਜਿਸਟ ਨਾਲ ਜ਼ਰੂਰ ਡਿਸਕਸ ਕਰੋ, ਕਿਉਂਕਿ ਲੈਟਰਿੰਗ 'ਚ ਖੂਨ ਆਣਾ ਇੱਕ ਬਹੁਤ ਹੀ ਖਤਰਨਾਕ ਸਾਈਨ ਮੰਨਿਆ ਜਾਂਦਾ ਹੈ। ਇਸ ਦੀ ਇਵੈਲੂਏਸ਼ਨ ਹੋਣੀ ਬਹੁਤ ਜ਼ਰੂਰੀ ਹੈ। ਤਾਂ ਗੈਸਟ੍ਰੋ ਦੇ ਡਾਕਟਰ ਕੋਲ ਜਦੋਂ ਤੁਸੀਂ ਜਾਓਗੇ, ਤਾਂ ਉਹ ਤੁਹਾਡਾ ਲੈਟਰਿੰਗ ਰਸਤੇ ਦੂਰਬੀਨ ਨਾਲ ਜਾਂਚ ਕਰਦੇ ਹਨ ਤੇ ਦੇਖਦੇ ਹਨ ਕਿ ਤੁਹਾਡੀ ਅੰਦਰਲੀ ਜਿਹੜੀ ਆਂਤ ਹੈ, ਉਹਦੀ ਸਿਚੁਏਸ਼ਨ ਕੀ ਹੈ, ਵਾਕਈ ਤੁਹਾਨੂੰ ਸੰਗ੍ਰਹਿਣੀ ਦੇ ਲੱਛਣ ਹੈ, ਕਿਉਂਕਿ ਸੰਗ੍ਰਹਿਣੀ ਦੇ ਵਿੱਚ ਕੀ ਹੈ ਕਿ ਜਿਹੜੀ ਸਾਡੀ ਵੱਡੀ ਆਂਤ ਹੁੰਦੀ ਹੈ, ਉਹਦੇ ਵਿੱਚ ਜ਼ਖਮ ਹੋ ਜਾਂਦੇ ਹੈ, ਬਲੀਡਿੰਗ ਹੁੰਦੀ ਹੈ। ਉੱਥੋਂ ਅਸੀਂ ਥੋੜਾ ਜਿਹਾ ਸੈਂਪਲ ਲੈ ਕੇ ਉਹਦੀ ਜਾਂਚ ਕਰਦੇ ਹਾਂ ਤੇ ਉਸ ਜਾਂਚ ਦੇ ਵਿੱਚ ਅਗਰ ਸੰਗ੍ਰਹਿਣੀ ਦੇ ਲੱਛਣ ਆਉਂਦੇ ਆ, ਤਾਂ ਤੁਹਾਨੂੰ ਤੁਹਾਡੀ ਮੈਡੀਸਨ ਜਿਹੜੀ ਹੈ ਉਸ ਹਿਸਾਬ ਨਾਲ ਸਟਾਰਟ ਕੀਤੀ ਜਾਂਦੀ ਹੈ। ਸੰਗ੍ਰਹਿਣੀ ਕੋਈ ਜਾਨਲੇਵਾ ਬਿਮਾਰੀ ਨਹੀਂ ਹੈ, ਇਸ ਦਾ ਇਲਾਜ ਸੰਭਵ ਹੈ। ਇਸ ਵਾਸਤੇ ਬਹੁਤ ਸਾਰੀਆਂ ਮੈਡੀਸਨਸ ਅੱਜ ਦੀ ਡੇਟ ਦੇ ਵਿੱਚ ਅਵੇਲੇਬਲ ਹਨ ਔਰ ਅਗਰ ਕੋਈ ਵੀ ਪੇਸ਼ੈਂਟ ਜਿਸ ਨੂੰ ਅਲਸਰੇਟਿਵ ਕੋਲਾਈਟਿਸ ਜਾਂ ਸੰਗ੍ਰਹਿਣੀ ਦੀ ਪ੍ਰੋਬਲਮ ਹੈ, ਚੰਗੇ ਤਰੀਕੇ ਨਾਲ ਇਵੈਲੂਏਟ ਹੋ ਜਾਵੇ ਤਾਂ ਉਹ ਅਤੇ ਨਾਲੇ ਉਸ ਦੀ ਮੈਡੀਸਨ ਪ੍ਰੋਪਰ ਵੇ ਨਾਲ ਸਟਾਰਟ ਹੋ ਜਾਵੇ, ਤਾਂ ਉਹ ਇਨਸਾਨ ਬਿਲਕੁਲ ਨਾਰਮਲ ਲਾਈਫ ਜੀ ਸਕਦਾ ਹੈ। ਲੇਕਿਨ ਇਸ ਪ੍ਰੋਬਲਮ ਦੀ ਇੱਕ ਜੋ ਡਿਸਐਡਵਾਂਟੇਜ ਹੈ, ਜੋ ਸਾਨੂੰ ਮੈਂ ਇਸ ਵੀਡੀਓ ਰਸਤੇ ਜਿਹੜੇ ਲੋਕਾਂ 'ਚ ਅਲਸਰੇਟਿਵ ਕੋਲਾਈਟਿਸ ਹੈ, ਉਹਨਾਂ ਨੂੰ ਇਹ ਜ਼ਰੂਰ ਇਨਫੋਰਮੇਸ਼ਨ ਦੇਣਾ ਚਾਹੁੰਦਾ ਕਿ ਅਗਰ ਤੁਹਾਨੂੰ ਸੰਗ੍ਰਹਿਣੀ ਦੀ ਪ੍ਰੋਬਲਮ ਹੈ, ਤਾਂ ਤੁਹਾਨੂੰ ਆਪਣੇ ਦਿਮਾਗ ਦੇ ਵਿੱਚ ਇਹ ਚੀਜ਼ ਨੂੰ ਸਮਝਣਾ ਪਏਗਾ ਕਿ ਇਸ ਬਿਮਾਰੀ ਲਈ ਤੁਹਾਨੂੰ ਜ਼ਿੰਦਗੀ ਭਰ ਮੈਡੀਸਨ ਖਾਣੀ ਪਏਗੀ। ਜਿੱਦਾਂ ਆਪਾਂ ਸ਼ੂਗਰ ਦੀ ਜਾਂ ਬੀਪੀ ਦੀ ਮੈਡੀਸਨ ਲਾਈਫ ਲੌਂਗ ਖਾਂਦੇ ਹਾਂ, ਸੇਮ ਅਲਸਰੇਟਿਵ ਕੋਲਾਈਟਿਸ ਜਾਂ ਜਿਨ੍ਹਾਂ ਦੇ ਨੂੰ ਸੰਗ੍ਰਹਿਣੀ ਦੀ ਪ੍ਰੋਬਲਮ ਹੈ, ਉਹਨਾਂ ਨੂੰ ਲਾਈਫ ਲੌਂਗ ਮੈਡੀਸਨ ਖਾਣੀ ਪੈਂਦੀ ਹੈ। ਹਾਂ, ਅਗਰ ਉਹ ਪ੍ਰੋਪਰ ਮੈਡੀਸਨ ਖਾਂਦੇ ਰਹਿਣਗੇ ਤਾਂ ਇਹ ਜਿਹੜੀ ਪ੍ਰੋਬਲਮ ਹੈ ਬਿਲਕੁਲ ਕੰਟਰੋਲ ਦੇ ਵਿੱਚ ਰਹਿੰਦੀ ਹੈ ਤਾਂ ਕੋਈ ਪ੍ਰੋਬਲਮ ਨਹੀਂ ਆਉਂਦੀ। ਲੇਕਿਨ ਅਗਰ ਅਸੀਂ ਮੈਡੀਸਨ ਛੱਡਦੇ ਹਾਂ ਜਾਂ ਅਸੀਂ ਪ੍ਰੋਪਰ ਇਲਾਜ ਨਹੀਂ ਕਰਾਉਂਦੇ, ਤਾਂ ਸੰਗ੍ਰਹਿਣੀ ਦੀ ਜਿਹੜੀ ਪ੍ਰੋਬਲਮ ਹੈ ਜਾਂ ਅਲਸਰੇਟਿਵ ਕੋਲਾਈਟਿਸ ਦੀ ਪ੍ਰੋਬਲਮ ਹੈ, ਇਹ ਵੱਡੀ ਆਂਤ ਦਾ ਕੈਂਸਰ ਵੀ ਕਰ ਸਕਦੀ ਹੈ। ਜੀ ਹਾਂ, ਇਹ ਇੱਕ ਇੰਪੋਰਟੈਂਟ ਰਿਸਕ ਫੈਕਟਰ ਹੁੰਦਾ ਹੈ ਜਿਹੜਾ ਕਿ ਵੱਡੀ ਆਂਤ ਦਾ ਕੈਂਸਰ ਵੀ ਕਰ ਸਕਦੀ ਹੈ। ਤਾਂ ਮੇਰੀ ਸਾਰਿਆਂ ਨੂੰ ਰਿਕੁਐਸਟ ਹੈ, ਜਿਨ੍ਹਾਂ ਨੂੰ ਕਦੇ ਲੈਟਰਿੰਗ 'ਚ ਖੂਨ ਆਉਂਦਾ ਹੈ, ਬਾਰ-ਬਾਰ ਲੈਟਰਿੰਗ ਜਾਣਾ ਪੈਂਦਾ ਹੈ, ਪੇਟ 'ਚ ਦਰਦ ਹੁੰਦੀ ਹੈ, ਤਾਂ ਆਪਣੇ ਨਾਲ ਲੱਗਦੇ ਗੈਸਟ੍ਰੋਐਂਟਰੋਲੋਜਿਸਟ ਨਾਲ ਜ਼ਰੂਰ ਸੰਪਰਕ ਕਰੋ, ਉਹਨਾਂ ਨੂੰ ਆਪਣੀ ਪ੍ਰੋਬਲਮ ਡਿਸਕਸ ਕਰੋ, ਤਾਂ ਕਿ ਅਗਰ ਜੇ ਤੁਹਾਨੂੰ ਅਲਸਰੇਟਿਵ ਕੋਲਾਈਟਿਸ ਹੈ ਤਾਂ ਉਸ ਦਾ ਪ੍ਰੋਪਰ ਇਲਾਜ ਕੀਤਾ ਜਾਵੇ। ਸਤਿ ਸ਼੍ਰੀ ਅਕਾਲ।